ਹੋ ਮੇਰੀ ਉਹਨਾਂ ਇਹ ਭਰਾਵਾਂ ਨੂੰ ਜਰੂਰੀ ਬੇਨਤੀ ਜੋ ਸਾਡੀ ਕਬੂਤਰਬਾਜ਼ੀ ਦੇ ਬਾਰੇ ਮਾੜਾ ਸੋਚਦੇ, ਖੁੱਲ੍ਹ ਦਿਓ ਸ਼ੌਂਕਾਂ ਤੇ, ਇਹ ਮਾੜੀ ਚੀਜ਼ ਨਹੀਂ। ਚਿੱਟਾ ਸ਼ਰੇਆਮ ਵਿਕਦਾ, ਕਿਉਂ ਨਹੀਂ ਰੋਕਦੇ? ਕੈਦ ਕਰ ਰੱਖਿਆ ਜਿਹੜੇ ਇਹ ਸੋਚਦੇ। ਮੈਂ ਮੇਰੇ ਵੀਰਾਂ ਨੂੰ ਇਹ ਗੱਲ ਸਮਝਾਉਣਾ ਚਾਹੁੰਦਾ ਵਾਂ ਕਿ ਮੈਂ ਖੁੱਡਾਂ 'ਚ ਰੱਖੇ ਤੁਸੀਂ ਆ ਕੇ ਦੇਖਿਓ, ਅਸੀਂ ਪੁੱਤਾਂ ਵਾਂਗੂ ਰੱਖੇ, ਮੈਂ ਦਿਖਾਉਣਾ ਚਾਹੁੰਦਾ ਵਾਂ। ਰੇਹਾਂ ਸਪਰੇਹਾਂ ਵਾਲਾ ਦਾਣਾ ਚੁੱਕ ਕੇ ਇਹ ਭੋਲੇ ਪੰਛੀ ਪਲਾਂ ਦੇ ਵਿੱਚ ਮਰ ਜਾਂਦੇ ਆ। ਇਹ ਵੀ ਖੁਦ ਨੂੰ ਮਾਲਕ ਕੋਲੇ ਸੇਫ ਮੰਨਦੇ, ਤਾਂ ਹੀ ਬਾਰ-ਬਾਰ ਉਡਾਏ ਉਹਦੇ ਘਰ ਆਉਂਦੇ ਆ। ਕਿਉਂ ਸੋਚੋ ਨਿੱਕੇ ਨਿੱਕੇ ਪੰਛੀਆਂ ਦੀ ਘਟੀ ਗਿਣਤੀ, ਰੇਂਜ ਟਾਵਰਾਂ ਦੀ ਸਿੱਟੇ ਦਿਲ ਪਾੜ ਪਾੜ ਕੇ। ਸਾਡੇ ਬਾਜ਼ੀਆਂ ਤੇ ਉਡਾਉਣ ਨੂੰ ਗਲਤ ਦੱਸਦੇ ਤੇ ਖਾਂਦੇ ਅਦਰ ਸਟੇਟਾਂ ਵਿੱਚ ਮਾਰ ਮਾਰ ਕੇ। ਇੱਕ ਖਾਸੀਅਤ ਹੋਰ ਸੁਣੋ ਸਾਡੇ ਸ਼ੌਂਕ ਦੀ, ਬੜੇ ਲੋਕ ਡਿਪਰੈਸ਼ਨ ਚੋਂ ਕੱਢੇ ਹੋਏ ਆ। ਇਹ ਗੱਲ ਫੇਕ ਨਹੀਂ, ਰਿਕਾਰਡ ਕੋਲੇ ਲਿਖੇ ਪਏ ਆ। ਕਬੂਤਰ ਰੱਖ ਕੇ ਕਈਆਂ ਨੇ ਨਸ਼ੇ ਛੱਡੇ ਹੋਏ ਆ। ਗੱਲ ਸਮਝੋ, ਇਹ ਸ਼ੌਂਕ ਇਹ ਕੋਈ ਮਾੜਾ ਸ਼ੌਂਕ ਨਹੀਂ, ਫੇਰ ਲਿਖਿਆ ਨਹੀਂ, ਲਿਖੀ ਮੈਂ ਸੱਚਾਈ ਹੋਈ ਆ। ਸਾਥੋਂ ਕਬੂਤਰਬਾਜੀ ਨੂੰ ਵੀਰੇ ਛੱਡ ਨਹੀਂ ਹੋਣਾ, ਇਸ ਸ਼ੌਂਕ ਨੇ ਹੀ ਜ਼ਿੰਦਗੀ ਬਚਾਈ ਹੋਈ ਆ। ਉਹ ਸਾਥੋਂ ਕਬੂਤਰਬਾਜੀ ਨੂੰ ਵੀਰੇ ਛੱਡ ਨਹੀਂ ਹੋਣਾ, ਇਸ ਸ਼ੌਂਕ ਨੇ ਹੀ ਜ਼ਿੰਦਗੀ ਬਚਾਈ ਹੋਈ ਆ।